ਤੁਸੀਂ ਇਹਦੇ ਨਾਲ ਦੇ ਔਲੇ ਬਾਜ਼ਾਰੋਂ ਆਰਾਮ ਨਾਲ ਮਿਲ ਜਾਂਦੇ ਨੇ, ਸ਼ਾਇਦ ਤੁਹਾਡੇ ਘਰ 'ਚ ਵੀ ਪਏ ਹੋਣ। ਤੇ ਇਹਦੇ ਨਾਲ ਦੇ ਸਿਰਫ ਆਪਾਂ ਤਿੰਨ ਔਲੇ ਪੀਲ ਆਫ ਕਰਕੇ ਕੱਟ ਕੇ ਰੱਖ ਲਏ ਹੋਏ ਨੇ। ਇਹਦਾ ਅਸੀਂ ਜੂਸ ਕੱਢਾਂਗੇ। ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਪਾਣੀ 2 ਗਲਾਸ ਤੇ ਇਹਦਾ ਆਪਾਂ ਫਾਈਨਲੀ ਜੂਸ ਬਣਾ ਲਾਂਗੇ ਤੇ ਇਹ ਜੂਸ ਜਿਹੜਾ ਆਪਣਾ ਬਹੁਤ ਕੰਮ ਕਰੇਗਾ ਜੀ। ਤੇ ਆਹ ਦੇਖੋ ਜੀ, ਨੁਸਖਾ ਫਾਰਮੂਲਾ ਬਣ ਕੇ ਆਲਮੋਸਟ ਤਿਆਰ ਹੈ ਜੀ ਤੁਹਾਡੇ ਸਾਹਮਣੇ। ਫਰੂਕੀ ਸਾਹਿਬ, ਇਹ ਸਾਡਾ ਜਿਹੜਾ ਨੁਸਖਾ ਕਬਜ਼ ਤੋੜੂ ਫਾਰਮੂਲਾ। ਠੀਕ ਹੈ। ਤੇ ਇਹ ਮੈਂ ਰਿਕੁਐਸਟ ਕਰਾਂਗਾ ਵੀਰਾਂ ਭਰਾਵਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਯੂਜ਼ ਕਰਨਾ, ਇਹ ਤਾਜ਼ਾ ਹੀ ਬਣਾਉਣਾ ਤੇ ਤਾਜ਼ਾ ਹੀ ਪੀਣਾ।
ਠੀਕ ਹੈ।
ਕਾਲੀ ਮਿਰਚ ਸਾਡੇ ਕੋਲ ਸਬੂਤੀ ਵੀ ਪਈ ਹੈ, ਪਰ ਆਪਾਂ ਇਹਨੂੰ ਦੜਕ ਕੇ ਪਹਿਲਾਂ ਹੀ ਇਹਦਾ ਪਾਊਡਰ ਫਾਰਮ 'ਚ ਕੀਤਾ ਹੋਇਆ। ਤੇ ਆਹ ਦੇਖੋ ਜੀ, ਆਹ ਚੁਟਕੀ ਪਾ ਕੇ ਤੇ ਇਹ ਜਿਹੜਾ ਫਾਰਮੂਲਾ ਕਬਜ਼ ਤੋੜੂ ਸਾਡਾ ਬਿਲਕੁਲ ਤਿਆਰ ਏ। ਜੋ ਵੀ ਖਾਊ ਔਲਾ, ਪੇਟ ਉਹਦਾ ਹੋ ਜੂ ਹੌਲਾ।